ਜ਼ਿਲ੍ਹਾ ਹੁਸ਼ਿਆਰਪੁਰ ਦੇ ਨਿਵਾਸੀਆਂ ਨੂੰ ਸਾਫ਼ ਸੁਥਰੀਆਂ ਖਾਣਯੋਗ ਵਸਤੂਆਂ ਮੁਹੱਈਆ ਕਰਵਾਉਣ ਲਈ ਚਲਾਈ ਜਾ ਰਹੀ ਮੁਹਿੰਮ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ, ਜਦੋਂ ਮੁਕੇਰੀਆ ਦੇ ਬੱਸ ਸਟੈਂਡ ਦੇ ਨਜ਼ਦੀਕ ਸਵੇਰੇ 6 ਵਜੇ ਦੇ ਕਰੀਬ ਇੱਕ ਹਰਿਆਣਾ ਨੰਬਰ ਦੀ ਗੱਡੀ ਵਿੱਚੋਂ 7 ਕੁਇੰਟਲ ਸ਼ੱਕੀ ਪਨੀਰ ਬਰਾਮਦ ਕੀਤਾ। ਇਸ ਮੌਕੇ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਕੁਮਾਰ ਭਾਟੀਆ ਤੇ ਉਹਨਾਂ ਦੀ ਫੂਡ ਸੇਫਟੀ ਟੀਮ ਵੱਲੋਂ ਜਾਂਚ ਕੀਤੇ ਜਾਣ ਤੇ ਪਹਿਲੀ ਨਜ਼ਰ 'ਚ ਹੀ ਇਹ ਪਨੀਰ ਘਟੀਆ ਕੁਆਲਿਟੀ ਦਾ ਹੋਣ ਦੀ ਸ਼ੱਕ ਹੋਈ, ਜਿਸ ਤੋਂ ਬਾਅਦ ਪਨੀਰ ਦੇ ਸੈਂਪਲ ਲੈਣ ਤੋਂ ਬਾਅਦ ਇਸ ਨੂੰ ਕੋਲਡ ਸਟੋਰ ਵਿੱਚ ਸੀਜ਼ ਕਰ ਦਿੱਤਾ ਗਿਆ। ਇਸ ਦੌਰਾਨ ਅਧਿਕਾਰੀਆਂ ਨੇ ਦੱਸਿਆ ਕਿ ਜ਼ਿਲ੍ਹੇ ਦੇ ਲੋਕਾਂ ਨੂੰ ਸਾਫ਼ ਸੁਥਰੇ ਖਾਦ ਪਦਾਰਥ ਮੁਹੱਈਆ ਕਰਵਾਉਣ ਲਈ ਸਿਹਤ ਵਿਭਾਗ ਦੀ ਜ਼ਿੰਮੇਵਾਰੀ ਹੈ। ਉਨ੍ਹਾਂ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਮੁਕੇਰੀਆ ਬੱਸ ਸਟੈਂਡ ਵਿਖੇ ਕਈ ਜ਼ਿਲ੍ਹਿਆਂ ਅਤੇ ਰਾਜਾਂ ਤੋਂ ਲਗਾਤਾਰ ਪਨੀਰ ਦੀਆਂ ਗੱਡੀਆਂ ਵਿੱਚ ਘਟੀਆ ਦਰਜੇ ਦਾ ਪਨੀਰ ਸਪਲਾਈ ਹੋ ਰਿਹਾ ਹੈ, ਜਿਸ ਤੋਂ ਬਾਅਦ ਟੀਮ ਨੇ ਭਾਰੀ ਮਾਤਰਾ ਵਿੱਚ ਇਹ ਘਟੀਆ ਕੁਆਲਿਟੀ ਦਾ ਪਨੀਰ ਬਰਾਮਦ ਕੀਤਾ ਹੈ। ਉਨ੍ਹਾਂ ਦੱਸਿਆ ਕਿ ਤਿਉਹਾਰੀ ਸੀਜ਼ਨ ਵਿੱਚ ਮਠਾਈਆਂ ਬਣਾਉਣ ਲਈ ਦੁੱਧ ਅਤੇ ਪਨੀਰ ਦੀ ਖਪਤ ਜ਼ਿਆਦਾ ਵੱਧ ਰਹੀ ਹੈ ਤੇ ਮਿਲਾਵਟਖੋਰ ਘਟੀਆ ਕੁਆਲਿਟੀ ਦਾ ਪਨੀਰ ਅਤੇ ਦੁੱਧ ਵੇਚ ਕੇ ਵੱਡਾ ਮੁਨਾਫਾ ਕਮਾ ਰਹੇ ਨੇ। ਉਨ੍ਹਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਵਧੀਆ ਤੇ ਚੰਗੀ ਤਰ੍ਹਾਂ ਜਾਂਚ ਕਰਕੇ ਹੀ ਚੀਜ਼ ਖਰੀਦਣ ਅਤੇ ਜੇਕਰ ਕੋਈ ਦੁਕਾਨਦਾਰ ਘਟੀਆ ਕੁਆਲਿਟੀ ਦੀ ਚੀਜ਼ ਵੇਚਦਾ ਹੈ ਤਾਂ ਉਸ ਦੀ ਸੂਚਨਾ ਸਿਹਤ ਵਿਭਾਗ ਦੀ ਟੀਮ ਨੂੰ ਦਿੱਤੀ ਜਾਵੇ।
ਅੱਜ ਅਸੀਂ ਤੜਕਸਾਰ ਹੀ ਇੱਥੇ ਇੱਕ ਇੰਟਰਸੈਪਟ ਲਈ ਕੀਤਾ ਹੈ, ਰੇਡ ਕੀਤਾ ਹੈ। ਔਰ ਕਿਉਂਕਿ ਮਿਸ਼ਨ ਤੰਦਰੁਸਤ ਜਿਹੜਾ ਪੰਜਾਬ ਦਾ ਹੈਗਾ ਆ, ਪੂਰੇ ਪੰਜਾਬ ਸਰਕਾਰ ਨੇ ਜਿੱਦਾਂ ਅੱਜ ਕੱਲ੍ਹ ਚਲਾਈ ਹੋਈ ਹੈ ਮੁਹਿੰਮ ਫੈਸਟੀਵਲ ਸੀਜ਼ਨ 'ਚ, ਸਾਨੂੰ ਮਾਨਯੋਗ ਫੂਡ ਐਂਡ ਡਰੱਗ ਕਮਿਸ਼ਨਰ ਸਰਦਾਰ ਧਨਰਾਜ ਸਿੰਘ ਜੀ IAS, ਮਾਨਯੋਗ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਅਤੇ ਸਾਡੇ ਮਾਨਯੋਗ ਸਿਵਲ ਸਰਜਨ ਸਾਹਿਬ ਡਾਕਟਰ ਬਲਬੀਰ, ਉਹਨਾਂ ਵੱਲੋਂ ਸਖਤ ਹਦਾਇਤਾਂ ਹੈ ਕਿ ਤਿਉਹਾਰੀ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਕਿਸੇ ਵੀ ਤਰ੍ਹਾਂ ਦਾ ਕੋਈ ਮਿਲਾਵਟੀ ਸਮਾਨ ਨਾ ਲੋਕਾਂ ਨੂੰ ਮੁਹੱਈਆ ਕਰਾਇਆ ਜਾ ਸਕੇ। ਔਰ ਉਹਦੇ ਸੰਬੰਧ 'ਚ ਹੀ ਅੱਜ ਸਾਡੀ ਟੀਮ ਜਿਹੜੀ ਹੈ ਫੂਡ ਸੇਫਟੀ ਟੀਮ, ਤੜਕਸਾਰ ਹੀ ਇੱਥੇ ਮੁਕੇਰੀਆਂ ਬਾਰਡਰ ਤੇ ਉਹਨਾਂ ਨੇ ਨਾਕਾ ਲਗਾਇਆ ਹੈ। ਔਰ ਨਾਕੇ ਦੌਰਾਨ ਉਹਨਾਂ ਨੂੰ ਇੱਕ ਗੱਡੀ ਜਿਹੜੀ ਕਿ ਹਰਿਆਣੇ ਤੋਂ ਆ ਰਹੀ ਸੀ ਔਰ ਇੱਥੇ ਮੁਕੇਰੀਆਂ 'ਚ ਉਹਨਾਂ ਨੇ ਪਨੀਰ ਡਿਸਟ੍ਰੀਬਿਊਟ ਕਰਨਾ ਸੀ, ਨੀਅਰ ਅਬਾਊਟ 7 ਕੁਇੰਟਲ ਦੇ ਕਰੀਬ ਪਨੀਰ ਸੀ, ਉਹ ਉਹਨਾਂ ਨੇ ਪਕੜਿਆ ਔਰ ਉਸੇ ਟਾਈਮ ਹੀ ਉਹਨਾਂ ਨੇ ਸੈਂਪਲ ਵੀ ਲੈ ਲਏ ਔਰ ਨਾਲ ਹੀ ਇਹ ਜਿਹੜਾ ਜਿੰਨਾ ਵੀ ਪਨੀਰ ਸੀ ਇਹਨੂੰ ਅਸੀਂ ਕੋਲਡ ਸਟੋਰ ਵਿੱਚ ਸਟੋਰ ਕਰ ਲਿਆ ਔਰ ਇਹਨੂੰ ਅੱਜ ਹੀ ਅਸੀਂ ਸੈਂਪਲਿੰਗ ਲਈ ਭੇਜ ਦਿੱਤਾ ਜਾਏਗਾ ਔਰ ਰਿਪੋਰਟ ਛੇਤੀ ਤੋਂ ਛੇਤੀ ਮੰਗਾ ਕੇ ਇਹਦੇ ਉੱਤੇ ਫੂਡ ਸੇਫਟੀ ਐਕਟ ਦੇ ਅਗੇਂਸਟ ਜਿੱਦਾਂ ਵੀ ਕਾਰਵਾਈ ਹੋਏਗੀ ਉਹ ਕਰਾਈ ਜਾਏਗੀ।
ਤੇ ਇਹ ਜਿਹੜਾ ਪਨੀਰ ਹੈ ਤੇ ਕਿਹੜੀਆਂ ਦੁਕਾਨਾਂ, ਕਿਉਂ, ਹਾਂਜੀ, ਕੌਣ ਮੇਨ ਡੀਲਰ ਹੈਗਾ ਮੁਕੇਰੀਆਂ ਜਿਹੜਾ ਚੱਕਦਾ ਜਾਂ ਕਿੱਥੋਂ ਕੋਈ ਇਦਾਂ ਦੇ?
ਇਹ ਜਿਸ ਤਰ੍ਹਾਂ ਇਹਨਾਂ ਨੇ ਗੱਡੀ ਵਾਲੇ ਨੇ ਸਾਨੂੰ ਦੱਸਿਆ ਕਿ ਹਰਿਆਣੇ ਤੋਂ ਆ ਰਿਹਾ ਸੀ ਤੇ ਇਹ ਫਸਟ ਟਾਈਮ ਹੀ ਬੰਦਾ ਗੱਡੀ ਤੇ ਲੈ ਕੇ ਆਇਆ ਸੀ, ਇਹਨੂੰ ਡਿਸਟ੍ਰੀਬਿਊਟਰ ਦਾ ਨਹੀਂ ਪਤਾ ਹੈਗਾ। ਸਿਰਫ ਇੰਨਾ ਪਤਾ ਸੀ ਕਿ ਇੱਥੇ ਕਿਸੇ ਬੰਦੇ ਨੇ ਇਹਨੂੰ ਟਿਪ ਦਿੱਤੀ ਸੀ ਕਿ ਇੱਥੇ ਆ ਕੇ ਅਸੀਂ ਤੁਹਾਨੂੰ ਮਿਲ ਲਾਂਗੇ ਤੇ ਅਸੀਂ ਕਲੈਕਟ ਕਰ ਲਾਂਗੇ, ਪਰ ਹਜੇ ਤੱਕ ਕਿਉਂਕਿ ਸਾਡੀ ਟੀਮ ਸਭ ਤੋਂ ਪਹਿਲੇ ਹੀ ਇਹਨਾਂ ਕੋਲ ਪਹੁੰਚ ਗਈ ਸੀ ਔਰ ਇਹਨਾਂ ਨੂੰ ਪਕੜ ਲਿਆ ਸੀ ਔਰ ਇਹਨਾਂ ਨੂੰ ਉਹ ਬੰਦਾ ਜਿਹੜਾ ਹੈਗਾ ਸੀ, ਉਹ ਚਕਮਾ ਦੇ ਕੇ ਨਿਕਲ ਗਿਆ, ਉਹ ਪਤਾ ਹੀ ਨਹੀਂ ਲੱਗ ਸਕਿਆ ਇਹਨਾਂ ਨੂੰ, ਇਹਨਾਂ ਨੂੰ ਖੁਦ ਨੂੰ ਨਹੀਂ ਪਤਾ ਲੱਗ ਸਕਿਆ। ਔਰ ਉਹਦੇ ਬਾਰੇ ਅਸੀਂ ਫਿਰ ਵੀ ਇਨਵੈਸਟੀਗੇਟ ਕਰਾਂਗੇ ਔਰ ਹੁਣ ਤੱਕ ਅਸੀਂ ਜਿਹੜੀ ਪਨੀਰ ਪਕੜਿਆ ਹੈ, ਉਹਨੂੰ ਅਸੀਂ ਇੱਥੇ ਕੋਲਡ ਸਟੋਰ 'ਚ ਸੀਲ ਕਰ ਰਹੇ ਹਾਂ।
ਠੀਕ ਹੈ ਜੀ, ਇਹ 'ਚ ਕੀ ਕਹਿੰਦੇ, ਇਹ ਜਿਹੜਾ ਪਨੀਰ ਆ, ਇਹ ਹੁਣ ਨਕਲੀ ਆ ਜਾਂ ਅਸਲੀ ਇਸ ਵਿੱਚ? ਕਿਉਂਕਿ ਲੋਕਾਂ ਨੂੰ ਅਵੇਅਰਨੈਸ ਕਰਨਾ ਬਹੁਤ ਜ਼ਰੂਰੀ ਹੈ ਜੀ।
ਜਿਹੜਾ ਪਨੀਰ ਜਿੰਨਾ ਵੀ ਅਸੀਂ ਪਕੜਦੇ ਆ ਜਾਂ ਜੋ ਵੀ ਇਨਵੈਸਟੀਗੇਸ਼ਨ ਹੈ, ਉਹਦੀ ਸੈਂਪਲ ਲਿੱਤੇ ਜਾਂਦੇ ਆ ਔਰ ਜਦੋਂ ਵੀ ਸੈਂਪਲ ਦੀ ਰਿਪੋਰਟ ਆਏਗੀ, ਉਹਦੇ 'ਚ ਅਸੀਂ ਕਹਿ ਸਕਦੇ ਕਿ ਅਸਲੀ ਜਾਂ ਨਕਲੀ ਹੈਗਾ। ਉਨੀ ਦੇਰ ਤੱਕ ਅਸੀਂ ਸ਼ੱਕੀ ਪਨੀਰ ਹੀ ਕਵਾਂਗੇ ਇਹਨਾਂ ਨੂੰ। ਸ਼ੱਕੀ ਪਨੀਰ ਦੇ ਆਧਾਰ ਤੇ ਹੀ ਅਸੀਂ ਕੋਲਡ ਸਟੋਰ 'ਚ ਸਟੋਰ ਕਰ ਲੈਂਦੇ ਆ ਤਾਂ ਕਿ ਰਿਪੋਰਟ ਆਉਣ ਤੇ ਜੇ ਤੇ ਠੀਕ ਹੋਇਆ ਤੇ ਫਿਰ ਅਸੀਂ ਰਿਲੀਜ਼ ਕਰਾਂਗੇ, ਅਦਰਵਾਈਜ਼ ਜੇ ਕੋਈ ਹੋਇਆ ਤੇ ਅਸੀਂ ਉਹਦੇ against Food Safety Act, Standard and Act ਦੇ ਅਗੇਂਸਟ ਕਾਰਵਾਈ ਕੀਤੀ ਜਾਏ।